ਪਹਿਲਾਂ ਤਾਂ ਬਾਈ ਹੌਸਲਾ ਨਹੀਂ ਪੈਂਦਾ ਹੈ ਨਾ, ਕੀ ਕਹੀਏ। ਕੁਝ ਲਾਈਨਾਂ ਮੱਟ ਸ਼ੇਰੋਂ ਵਾਲੇ ਨੇ ਮੈਨੂੰ ਲਿਖ ਕੇ ਦਿੱਤੀਆਂ ਸੀ, ਮੈਂ ਉਹਨੂੰ ਗਾ ਤਾਂ ਨਹੀਂ ਪਾਇਆ, ਮੈਂ ਚਾਹੁੰਦਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ। ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ, ਕੋਈ ਵੇਖਿਆ ਨਹੀਂ ਤੇਰੇ ਵਾਂਗੂ ਅਰਦਾਸਾਂ ਕਰਾ ਕੇ ਜਾਂਦਾ ਸੋਹਣਿਆ। ਮਤਲਬ ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਨਾ ਏਦਾਂ ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ। ਏਦਾਂ ਦਾ ਕੋਈ ਗੁਰੂ ਘਰ, ਮੰਦਰ, ਮਸਜਿਦ, ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋਈ। ਪਤਾ ਨਹੀਂ ਕਿੱਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆਇਆ ਸੀ। ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ, ਜਾ ਕੇ ਦੇਖਦੇ ਹਾਂ ਤਾਂ EMOTIONAL ਹੋ ਜਾਂਦੇ ਆ, ਉਹਦੀਆਂ ਯਾਦਾਂ, ਉਹਦੇ ਵਿਜ਼ੂਅਲ ਦਿਮਾਗ 'ਚ ਚੱਲਦੇ ਆ। ਤਾਂ ਮਾਈਂਡ ਡਾਈਵਰਟ ਕਰਨ ਲਈ ਮੈਂ ਬਾਹਰ ਆ ਜਾਂਦਾ, ਮੈਂ ਕਿਹਾ ਬਾਹਰ ਆ ਕੇ ਸੇਵਾ ਕਰੀਏ। ਕੁਝ ਲਾਈਨਾਂ ਲਿਖੀਆਂ ਨੇ ਬਾਈ ਮੱਟ ਨੇ, ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦਾ। ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਸੀਗਾ ਤਾਸ਼ ਵਾਂਗੂ ਹੁਕਮ ਦਾ ਯੱਕਾ ਰਾਜਵੀਰ। ਸੀਗਾ ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ, ਮਹਿਕਾਂ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ। ਉਹ ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ। ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ। ਜਿਹਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ। ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ। ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ। ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ ਜਵੰਦਾ ਪੰਜਾਬ ਵਰਗਾ। ਕੈਸੀ ਸ਼ੇਰੋਂ ਵਾਲੇ ਮੱਟ ਇਹ ਅਣਹੋਣੀ ਹੋਈ, ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ। ਐਸਾ ਪੈ ਗਿਆ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਐਸਾ ਪੈ ਗਿਆ ਇਹ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਸਦਾ ਚੇਤਿਆਂ 'ਚ ਰਹੂਗਾ ਖੁਆਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਪੰਜਾਬ ਵਰਗਾ। ਧੰਨਵਾਦ।